ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਠੀਕ ਹੈ ਜੀ, ਅੱਜ ਲੈ ਕੇ ਆਏ ਆਪਾਂ ਸੱਤ ਬੱਚੇ ਨੇ। ਠੀਕ ਹੈ ਬਾਈ ਜੀ, ਕੋਈ ਚੌਦਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਕੋਈ ਗਿਆਰਾਂ ਸੌ ਨਹੀਂ, ਕੋਈ ਬਾਰਾਂ ਸੌ ਨਹੀਂ। ਇਹ ਸੱਤ ਦੇ ਸੱਤ ਇਕੱਠੇ ਦੇਣੇ ਆ। ਸੱਤ ਦੇ ਸੱਤਾਂ ਦਾ ਇੱਕੋ ਹੀ ਰੇਟ ਆ ਬਾਈ, ਹਜ਼ਾਰ ਰੁਪਈਏ ਦੇ ਸੱਤ ਬੱਚੇ ਦੇਣੇ ਤੁਹਾਨੂੰ ਆਪਾਂ ਨੇ। ਇੱਕ ਹਜ਼ਾਰ ਰੁਪਈਏ ਦੇ ਵਿੱਚ ਸੱਤ ਬੱਚੇ ਦੇਣੇ ਆ ਬਾਈ। ਕੋਈ ਕਹਿੰਦਾ ਗਰੰਟੀ ਦੇ ਦਿਓ, ਕੋਈ ਕਹਿੰਦਾ ਨਸਲ ਕਿਹੜੀ ਆ ਬਾਈ, ਤੁਸੀਂ ਆਪੇ ਸਿਆਣੇ ਹੋ। ਇੱਕ ਹਜ਼ਾਰ ਦੇ ਵਿੱਚ ਸੱਤ ਬੱਚੇ ਦੇ ਰਹੇ ਆ ਬਾਈ ਜੀ ਆਪਾਂ। ਕੋਈ ਆਪਾਂ ਗਰੰਟੀ ਨਹੀਂ ਲੈਂਦੇ, ਕੋਈ ਆਪਾਂ ਤੁਹਾਨੂੰ ਨਸਲ ਨਹੀਂ ਦੱਸ ਸਕਦੇ। ਹਾਂ, ਇੰਨਾ ਪਤਾ ਵੀ ਸਰਦਈ ਨੀਲੀ ਛਤਰੀ ਦੇ ਲੱਗੇ ਹੋਏ ਆ ਬਾਈ ਜੀ। ਠੀਕ ਹੈ ਬਾਈ ਜੀ, ਸਰਦਈ ਨੀਲੀ ਛਤਰੀ ਦੇ ਲੱਗੇ ਹੋਏ ਆ ਬਾਈ ਜੀ। ਠੀਕ ਹੈ, ਕਬੂਤਰ ਆ ਨਹੀਂ ਰਹੇ ਸੀ, ਇਸ ਕਰਕੇ ਵੀਡੀਓ ਪਾਈ ਨਹੀਂ ਰਹੇ ਆ ਬਾਈ। ਅੱਜ ਆਪਣੇ ਕੋਲ ਸੱਤ ਬੱਚੇ ਆਏ ਸੀ, ਬਹੁਤ ਕੰਟਰੋਲ ਰੇਟ 'ਚ ਆਏ ਨੇ, ਤਾਂ ਕਰਕੇ ਬਾਈ ਸੱਤ ਦੇ ਸੱਤ ਬੱਚੇ ਇੱਕ ਹਜ਼ਾਰ ਰੁਪਏ ਦੇ ਦੇ ਰਹੇ ਆ ਬਾਈ ਜੀ। ਦਿਖਾਉਣੇ ਆ ਤੁਹਾਨੂੰ ਬੱਚੇ ਬਾਈ ਹੁਣ ਆਪਾਂ। ਸਰਦਈ ਛਤਰੀ ਦੇ ਲੱਗੇ ਹੋਇਆ ਬਾਈ ਜੀ, ਸਰਦਈ ਨੀਲੀ ਛਤਰੀ ਦੇ ਲੱਗੇ ਹੋਇਆ ਬਾਈ ਇਹ ਸੱਤ ਦੇ ਸੱਤ ਇੱਕ ਘਰ ਦੇ ਆ ਬਾਈ। ਠੀਕ ਹੈ ਜੀ, ਤੁਹਾਨੂੰ ਵਿਖਾ ਦਿੰਦੇ ਆ ਜੀ। ਸੱਤ ਦੇ ਸੱਤ ਬਾਈ ਇਕੱਠੇ ਦੇਵਾਂਗੇ, ਇਹਨਾਂ ਦੀ ਕੋਈ ਡਿਲੀਵਰੀ ਨਹੀਂ ਹੋਊ ਬਾਈ। ਕਿਤੇ ਅਗਲਾ ਕਹੇ ਡਿਲੀਵਰੀ ਕਰ ਦਿਓ, ਡਿਲੀਵਰੀ ਕੋਈ ਨਹੀਂ ਬਾਈ, ਉਰੋਂ ਆ ਕੇ ਲੈ ਜਾਓ, ਦੇਵਾਂਗੇ ਇਕੱਠੇ ਬਾਈ ਜੀ। ਇਹ ਕਾਲੀਆਂ ਅੱਖਾਂ ਨੇ ਬਾਈ। ਠੀਕ ਹੈ ਬਾਈ ਜੀ, ਸਾਫ ਚਿੱਟਾ ਹੈ। ਤੇ ਜਿਹੜੀ ਇਹਦੀ ਪੂੰਛ ਹੈਗੀ, ਇਹ ਕੋਈ ਕਲਪ ਨਹੀਂ ਕਰੀ ਹੋਈ ਬਾਈ। ਇਹਦੀ ਪੂੰਛ ਦੇ ਵਿੱਚ ਇਹ ਫੰਗੇ ਰੱਤੇ ਜਿਹੇ ਫੰਗਾ, ਭੂਰੇ ਰੱਤੇ ਜਿਹੇ ਬਾਈ, ਭੂਰੇ ਰੱਤੇ ਜਿਹੇ ਫੰਗਾ ਬਾਈ। ਇਹਦੀ ਪੂੰਛ ਜਮਾਂਦਰੂ ਹੈ ਬਾਈ, ਜੇ ਕਿਤੇ ਕਹੋ ਕਲਪ ਲੱਗ ਕਲਪ ਨਹੀਂ ਲੱਗੀ ਹੋਈ ਬਾਈ ਜੀ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਲੈ ਹੁਣ ਤੁਹਾਨੂੰ ਛੱਡ ਕੇ ਵੀ ਦਿਖਾ ਦਿੰਦੇ ਆ ਬਾਈ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਬੱਚਾ ਬਾਈ। ਖੜਾਣ ਦੇ ਪੂਰੇ ਚੰਗੇ ਬੱਚੇ ਆ ਬਾਈ, ਖੜਤ ਫੜਤ ਪੂਰੀ ਚੰਗੀ ਆ ਬਾਈ। ਸਰਦਈ ਨੀਲੀ ਛਤਰੀ ਦੇ ਨਵੀਂ ਪੱਠੇ ਆ ਬਾਈ। ਲਓ ਬਾਈ ਜੀ, ਕਰੋ ਅਗਲਾ ਬੱਚਾ ਦਾ ਸ਼ੌਂਕ। ਅੱਖਾਂ ਦੇਖੋ ਬਾਈ, ਸੁਨਹਿਰੀ ਅੱਖਾਂ, ਪੂਰੀ ਨੋਕ ਆ ਬਾਈ ਜੀ। ਦੇਖੋ ਬੱਚੇ ਦੀ ਖੜਤ ਫੜਤ। ਠੀਕ ਹੈ ਬਾਈ, ਕੋਈ ਟੁੱਟਵੇਂ ਨਹੀਂ ਦੇਣੇ, ਇਕੱਠੇ ਹੀ ਦੇਣੇ ਆ ਬਾਈ। ਉਰੋਂ ਆ ਕੇ ਲਿਜਾਣੇ ਪੈਣਗੇ, ਕੋਈ ਆਪਾਂ ਡਿਲੀਵਰੀ ਨਹੀਂ ਕਰਦੇ ਬਾਈ। ਠੀਕ ਹੈ ਨਾ ਬਾਈ, ਦੇਣੇ ਵੀ ਇਕੱਠੇ ਆ ਬਾਈ ਜੀ। ਲਓ ਜੀ, ਠੱਲ ਪਈ ਹੋਈ ਆ ਪੈਰ 'ਚ ਪੱਕੀ ਬਾਈ। ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਖੜਤ ਫੜਤਾਂ ਚੈੱਕ ਕਰ ਲਓ ਬੱਚਿਆਂ ਦੀਆਂ ਬਾਈ। ਕੋਈ ਤੁਹਾਨੂੰ ਇਹ ਨਹੀਂ ਕਹਿ ਰਹੇ, ਦੇਣੇ ਵੀ ਇਕੱਠੇ ਆ ਬਾਈ, ਸੱਤ ਦੇ ਸੱਤ ਇੱਕ ਹਜ਼ਾਰ ਰੁਪਏ ਚ ਦੇਵਾਂਗੇ ਬਾਈ, ਜਮਾਂ ਕੰਟਰੋਲ ਰੇਟ ਹੈ। ਹੁਣ ਇਦੋਂ ਥੱਲੇ ਤਾਂ ਫਿਰ ਰੱਬ ਦੀ ਨਾਮ ਹੈ ਬਾਈ। ਸਰਦਈ ਨੀਲੀ ਛਤਰੀ ਦੇ ਲੱਗਿਆ ਬਾਈ, ਚੈੱਕ ਕਰ ਲਓ ਬਾਈ ਜੀ। ਲਓ ਬਾਈ ਜੀ, ਇਹ ਵੀ ਸੁਨਹਿਰੀਆਂ ਜਿਹੀਆਂ ਅੱਖਾਂ ਦਾ ਇੱਕ ਬੱਚਾ ਹੈਗਾ, ਪੂਰੀ ਨੋਕ ਆ ਬਾਈ। ਲਓ ਬਾਈ ਜੀ, ਕਰੋ ਚੈੱਕ। ਇੱਕ ਘਰ ਦੇ ਬੱਚੇ ਆ ਬਾਈ ਇਹ, ਕੋਈ ਟੁੱਟਵੇਂ ਨਹੀਂ ਹੈਗੇ ਬਾਈ। ਲਓ ਬਾਈ, ਕਰੋ ਚੈੱਕ, ਖੜਤਾਂ ਫੜਤਾਂ ਚੈੱਕ ਕਰ ਲਓ ਬਾਈ ਕਬੂਤਰਾਂ ਦੀ, ਖੜਤਾਂ ਫੜਤਾਂ ਚੈੱਕ ਕਰ ਲਓ ਬਾਈ। ਕੋਈ ਇਹਨਾਂ ਦੀ ਡਿਲੀਵਰੀ ਨਹੀਂ ਕਰਦੇ ਬਾਈ, ਆਪਾਂ ਇਕੱਠੇ ਹੀ ਦੇਣੇ ਆ ਬੱਚੇ ਸੱਤ ਦੇ ਸੱਤੇ ਬਾਈ। ਲਓ ਬਾਈ ਜੀ, ਚਿੱਟੀਆਂ ਅੱਖਾਂ, ਭੂਰੀ ਜੀ ਨੋਕ ਬਾਈ, ਕਾਲੀ ਭੂਰੀ ਜੀ। ਠੀਕ ਆ ਬਾਈ ਜੀ, ਸਰਦਈ ਨੀਲੀ ਛਾਤਰੀ ਦੇ ਆ ਬਾਈ। ਲਓ ਬਾਈ ਜੀ, ਕਰੋ ਪੰਜਾਂ ਦਾ ਸ਼ੌਂਕ। ਇਹਦੇ ਵੀ ਪੱਕੀ ਠੱਲ ਹੈਗੀ ਆ ਬਾਈ ਬਾਈ ਲਓ ਦੇਖੋ ਬਾਈ, ਬੱਚਿਆਂ ਦਾ ਰੰਗ ਰੂਪ ਦੇਖ ਲਓ ਬਾਈ, ਰੰਗ ਰੂਪ। ਲਓ ਬਾਈ, ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਕੋਈ ਸੱਤ ਬੱਚੇ ਦੇ ਦੇ, ਆਪਾਂ ਦੇਣਦਾਰ ਆ ਬਾਈ ਇਹ ਚੀਜ਼ ਦੇ ਵੀ। ਫਿਰ ਛਾਤਰੀ ਦੇ ਲੱਗੇ ਹੋਏ ਹੋਣ ਬਾਈ। ਲਓ ਬਾਈ ਜੀ, ਚਿੱਟੀਆਂ ਅੱਖਾਂ, ਚਿੱਟੀ ਨੋਕ ਬਾਈ, ਪੱਠੇ ਆ ਬਾਈ ਨਵੇਂ। ਲਓ ਬਾਈ, ਚੈੱਕ ਕਰੀ ਚਲੋ ਖੜਤਾਂ ਫੜਤਾਂ ਕਬੂਤਰਾਂ ਦੀ। ਲਓ ਬਾਈ ਜੀ, ਕਰੋ ਚੈੱਕ, ਕਾਲਾ ਚੀਨਾ ਪੱਠਾ ਬਾਈ, ਪੱਠੀ ਹੈ ਸੌ ਪਰਸੈਂਟ ਕਾਲੀ ਚੀਨੀ, ਖੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਆ ਬਾਈ। ਲਓ ਬਾਈ ਜੀ, ਇਹ ਵੀ ਝਾੜੇ ਚ ਹੈਗੀ। ਠੀਕ ਹੈ ਬਾਈ ਜੀ, ਕਰੋ ਬਾਈ ਪੰਜਾਂ ਦਾ ਸ਼ੌਂਕ, ਕਰੋ ਚੈੱਕ ਬਾਈ। ਲਓ ਬਾਈ ਜੀ, ਕਰੋ ਡੱਬੇ ਬੱਚੇ ਦਾ ਸ਼ੌਂਕ, ਡੱਬਾ ਬੱਚਾ ਬਾਈ, ਖੱਟੀਆਂ ਅੱਖਾਂ ਬਾਈ, ਚੱਬਾ ਸਿਰਾ ਬਾਈ, ਡੱਬਾ ਬਾਈ, ਚਿੱਟੀ ਤੇ ਕਾਲੀ ਨੋਕ ਆ ਬਾਈ, ਡੱਬਾ ਬਾਈ ਹੈ ਬੱਚਾ। ਇਹ ਸੱਤ ਬੱਚੇ ਆ ਬਾਈ, ਸੱਤ ਦੇ ਸੱਤੇ ਆਪਾਂ ਨੇ ਇੱਕ ਹਜ਼ਾਰ ਰੁਪਏ ਦੇ ਦੇਣੇ ਆ। ਦੇਣੇ ਵੀ ਇਕੱਠੇ ਆ ਬਾਈ, ਇਹ ਨਹੀਂ ਹੈਗਾ ਵੀ ਟੁੱਟਵੇਂ ਦੇਣੇ ਆ ਬਾਈ ਜੀ, ਦੇਣੇ ਵੀ ਇਕੱਠੇ ਹੈਗੇ। ਲਓ ਬਾਈ ਜੀ, ਲੈ ਵੀ ਕਰਾਵਾਂ ਚੈੱਕ ਜੋ।
ਲਓ ਬਾਈ ਜੀ, ਕਰੋ ਚੈੱਕ ਬਾਈ ਕੱਲਾ ਕੱਲਾ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ, ਖੜਾਣਾ ਫੜਾਣਾ ਚੈੱਕ ਕਰ ਲਓ ਬੱਚਿਆਂ ਦੀਆਂ। ਆਹ ਦੇਖੋ, ਲਓ ਬਾਈ ਜੀ, ਕਰੋ ਚੈੱਕ ਕੱਲਾ ਕੱਲਾ। ਦੇਖ ਲਓ ਜੀ, ਖੜਤਾ ਫੜਤਾ ਦੇਖ ਲਓ ਕਬੂਤਰਾਂ ਦੀਆਂ। ਦੀਂਦੀ ਆ ਨਾ ਕੁਛ? ਕੋਈ ਊਂ ਨਹੀਂ ਹੈਗਾ ਵੀ ਊਂ ਇਹ। ਆਹ ਦੇਖੋ ਬਾਈ, ਖੜਤਾ ਫੜਤਾ ਵੀ ਚੈੱਕ ਕਰ ਲਓ। ਦੇਖੋ ਕਬੂਤਰਾਂ ਦੀ ਕਲੀਅਰਟੀ ਬਾਈ। ਤਿੰਨ ਬੱਚੇ ਆ ਦੀਗੇ ਬਾਈ, ਚਾਰ ਆ ਦੀਗੇ, ਇਹ ਇਕੱਠੇ ਹੀ ਦੇਣੇ ਆ ਬਾਈ, ਸੱਤ ਦੇ ਸੱਤ। ਠੀਕ ਆ ਬਾਈ ਜੀ। ਇੱਕ ਫੋਟੋ ਖਿੱਚ ਲੈ ਇਹਨਾਂ ਦੀ ਇਕੱਠੇ ਦੀ, ਐ ਬੈਠੇ ਦੇ ਨਾ। ਓਕੇ। ਲਓ ਬਾਈ ਜੀ, ਫੋਨ ਨੰਬਰ ਮੇਰਾ ਬਾਈ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਸੈਂਤੀ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ। ਠੀਕ ਹੈ ਬਾਈ ਜੀ, ਇੱਥੋਂ ਇਹ ਇਕੱਠੇ ਦੇ ਇਕੱਠੇ ਲਿਜਾਣੇ ਪੈਣਗੇ, ਆਪਾਂ ਕੋਈ ਡਿਲੀਵਰੀ ਨਹੀਂ ਕਰਨੀ ਇਹਨਾਂ ਦੀ। ਠੀਕ ਹੈ ਬਾਈ ਜੀ। ਤੇ ਤੁਸੀਂ ਗੂਗਲ ਪੇ ਕਰਕੇ ਅਕਾਊਂਟ, ਜਾਣੀ ਕਿ ਗੂਗਲ ਪੇ ਕਰਕੇ ਬੱਚੇ ਤੁਸੀਂ ਪੈਸੇ ਐਡਵਾਂਸ ਦੇ ਕੇ ਤੁਸੀਂ ਇਹ ਬੱਚੇ ਬੁੱਕ ਕਰਵਾ ਸਕਦੇ ਹੋ ਬਾਈ ਜੀ। ਇੱਕ ਹਜ਼ਾਰ ਰੁਪਏ ਦੇ ਸੱਤ ਬੱਚੇ ਦੇਣੇ ਆ ਆਪਾਂ ਨੇ। ਠੀਕ ਹੈ ਬਾਈ ਜੀ, ਸਰਦਈ ਨੀਲੀ ਛਤਰੀ ਦੇ ਲੱਗੇ ਹੋਏ ਨੇ, ਜਿਹੋ ਜਿਹਾ ਮੈਟ ਹੈ ਇਹ ਇਹ- ਇਸ ਤਰ੍ਹਾਂ ਦੇ ਰੰਗ ਦੇ ਲੱਗੇ ਹੋਏ ਆ ਬਾਈ। ਇਹ ਆਹ ਛਤਰੀ ਹੈ ਇਹਦੀ ਇਹ। ਠੀਕ ਹੈ ਬਾਈ, ਜਿਹੋ ਜਿਹਾ ਮੈਟ ਵਿਛਾ ਹੈ, ਆਹ ਛਤਰੀ ਦੇ ਲੱਗੇ ਹੋਏ ਬਾਈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।